ਤੁਸੀਂ ਬੜੇ ਸੋਚ ਰਹੇ ਹੋਏ ਕਿ ਆਸ਼ੀਸ਼ ਦੇ ਹਰਜੋਤ ਬੈਂਕ ਦੀ ਗੱਲ ਕਰੂਗਾ ਇਸ ਲਈ ਆਏਗਾ ਕਿ ਕਈਆਂ ਦੇ ਮਨ 'ਚ ਸੀਗਾ ਕਿ ਅੱਜ ਛੱਡ ਕਰੂ ਹਨ ਚਲੋ ਮੈਂ ਆਪ ਫੋਟਾ ਵੀ ਦਿਲ ਕਾ ਵੀ ਤੋੜਦਾ ਮੈਂ ਕਰਨਾ ਤਾਂ ਨਹੀਂ ਚਾਹੁੰਦਾ ਸੀ ਉਹਦੀ ਗੱਲ ਆਪੇ ਵਿਚਾਰਾ ਪਾਟਨ ਨੂੰ ਆਇਆ ਐਵੇਂ ਏਡਾ ਵਿਚਾਰਾ ਖਾ ਪੀ ਕੇ ਮਹਾ ਸਿਹਤ ਬਣਾਈਏ ਤੇ ਮੈਂ ਗੱਲ ਕਰਕੇ ਐਵੇਂ ਉਹਦਾ ਘੜਕੂ ਵਧਾਵਾਂ ਮਤਲਬ ਮੈਂ ਨਹੀਂ ਚਾਹੁੰਦਾ ਕਿ ਇਹ ਜੀ ਕੋ ਹਾਲਾਤ ਪੈਦਾ ਕਰਾਂ ਕਿ ਜੀ ਦੇ ਨਾਲ ਉਹਦੀ ਹਾਰਟ ਬੀਟ ਵਧੇ ਮਗਰ ਮੇਰ ਤੋਂ ਰਿਹਾ ਵੀ ਨਹੀਂ ਜਾਂਦਾ ਫੇ ਕਿਉਂਕਿ ਨਾਮ ਹੈ ਤੁਹਾਡਾ ਵੀ ਦਿਲ ਨਹੀਂ ਤੋੜ ਸਕਦਾ ਤੇ ਜਦ ਮੈਂ ਇਹਦੀ ਕਵਿਟ ਪੜਦਾ ਤੇ ਪੜ ਪੜ ਕੇ ਮੈਨੂੰ ਆਸ਼ਾ ਵੀ ਆਉਂਦਾ ਵੇਖੋ ਬੜੇ ਧਿਆਨ ਨਾਲ ਪੜਿਓ ਇੱਕ ਇੱਕ ਲਫ਼ਜ਼ੇ ਦਾ ਜਿਵੇਂ ਕਹਿੰਦੇ ਨਾ ਕੀਮਤੀ ਹੀਰੇ ਨੇ ਅਨਮੋਲ ਹੀ ਰਹਿ ਜਾਂਦੇ ਨਾ ਇਹਨਾਂ ਦੇ ਐਮਐਲਏ ਉਹ ਜਿੰਨੇ ਵੀ ਹੈਗੇ ਮਾਜਰੇ ਮੁੰਜਰੇ ਜਿਹੜਾ ਉਹਦਾ ਮਸਲਾ ਚੱਲਦਾ ਚਲੋ ਬਾਜਵਾ ਸਾਹਿਬ ਉਹਨੂੰ ਚੰਗੀ ਤਰ੍ਹਾਂ ਦੱਦੇ ਮਗਰ ਬਾਜਵਾ ਸਾਹਿਬ ਨੂੰ ਵੀ ਪਤਾ ਨਹੀਂ ਕੀ ਹੋਇਆ ਖੁੱਲ ਕੇ ਜੀ ਨਹੀਂ ਬੋਲਦੇ ਉਹਨਾਂ ਦੀ ਵੀ ਕੋਈ ਬ੍ਰੇਕਅਪ ਬਰਾਕਾ ਤੇ ਲੱਗਦਾ ਪੈਰ ਧਰਿਆ ਗਿਆ ਚਲੋ ਸਤਿਕਾਰਯੋਗ ਨੂੰ ਮੈਂ ਲਾਦਾ ਬੋਲਣਗੇ ਮਗਰ ਮੈਂ ਹਰਜੋਤ ਸਿੰਘ ਬੈਂਚ ਦੀ ਆ ਦੇਖ ਰਿਹਾ ਸੀ ਟਵੀਟ ਉਂਦਰ ਜਾ ਬੇ ਕਨਾਲੀ ਗੱਲ ਆ ਉਹ ਤੇਜਰੀਆ ਦੀ ਫੋਟੋ ਲਾਈ ਹੁਣ ਤੇਜਰੀਆ ਦੀ ਹੱਸਦਿਆਂ ਤੇ ਵੀ ਲੱਗ ਸਕਦੀ ਸੀ ਨਹੀਂ ਲੱਗੀ ਉਹ ਛਲਾਖਾ ਪਿੱਛੇ ਵਾਲੀ ਫੋਟੋ ਲਾਈ ਮੈਂ ਪਤਾ ਨਹੀਂ ਕਿੰਨੇ ਰੱਬ ਦੇ ਰੰਗੀ ਇਹ ਜੀ ਹੈ ਜਦੋਂ ਉਹ ਜਾ ਕੰਮ ਹੋਣਾਵੇ ਕਹਿੰਦਾ ਜਸਤ ਲਾਉਣ अबाउट बेसलेस एलिगेशन मेड बाय ऑफिसर अगेंस्ट मी एंड एगजीएस ऑफिसर विदॉटल रिकॉर्ड बैन साहब जिन्हे एलगे लाया लगता है अमनजोत की अमनप्रीत अमनजोत ਅਮਨ ਜੋ ਅਮਨਪ੍ਰੀਤ ਅਮਨ ਜੋ ਅਮਨ ਜੋ ਉਹ ਇਨਸਪੈਕਟਰ ਹੈ ਤੇ ਅਲੀਗੇਸ਼ਨ ਕਿਹਦੇ ਖਿਲਾਫ ਲਾ ਰਹੀ ਹੈ ਜੀ ਉਹ ਕਿੱਥੇ ਜਾਈ ਆ ਰਹੀ ਆ ਅਲੀਗੇਸ਼ਨ ਲਿਖਾ ਰਹੀ ਆ ਹਰਜੋਤ ਬੈਂਸ ਦੇ ਖਿਲਾਫ ਤੇ ਇਹਨਾਂ ਦੀ ਆਈਪੀਐਸ ਅਫਸਰ ਲਿਖ ਲਓ ਚਲੋ ਮੈਂ ਪਹਿਲਾਂ ਇੱਕ ਗੱਲ ਕਲੀਅਰ ਕਰ ਦਿਆਂ ਕਿ ਮੈਂ ਹਰਜੋਤ ਬੈਂਸ ਦੇ ਖਿਲਾਫ ਤਾਂ ਮਾੜਾ-ਮੋਟਾ ਤੁਹਾਨੂੰ ਬੋਲਬਾਲ ਦਊਗਾ ਮਗਰ ਆਈ ਹੈਵ 올 ਦਾ ਰਿਸਪੈਕਟ ਫॉर ਹਿਸ ਵਾਈਫ ਔਰ ਮੈਂ ਕੋਈ ਇਹ ਜੀ ਗੱਲ ਨਹੀਂ ਕਰੂੰਗਾ ਕਿ ਜਿਹਦੇ ਚ ਉਹਨਾਂ ਦੀ ਸ਼ਾਨ ਦੇ ਖਿਲਾਫ ਜਾਂ ਕੋਈ ਇਹ ਜੀ ਗੱਲ ਆਏ ਕਿ ਵਾਟ ਦਾ ਬੈਨੀਫਿਟ ਆਫ ਡਾਊਟ ਮਗਰ ਮੈਂ ਮਜਬੂਰ ਕਿਉਂ ਹੋ ਗਿਆ ਇਹਦੇ ਬਾਰੇ ਇਹਨਾਂ ਚਿੱਠੀ ਇਹ ਤੁਹਾਡੇ ਚੈਨਲਾਂ ਨੇ ਤਾਂ ਕੱਲ ਚਲਾਈ ਸੀ ਮੇਰੇ ਕੋਲ ਤਿੰਨ ਦਿਨ ਦੀ ਮੇਰੇ ਕੋਲ ਆਈ ਸੀ ਇਹ ਆਪ ਹੀ ਫੜਾ ਕੇ ਗਏ ਆ ਕਿ ਬੋਲ ਮੈਂ ਬੋਲਣ ਬੋਲਣ ਲੱਗਿਆ ਤੇ ਫਿਰ ਮੈਂ ਮਨ 'ਚ ਸੋਚਿਆ ਮੈਂ ਛੱਡੋ ਪਰਾ ਯਾਰ ਕਿਸੇ ਦੀ ਮੇਰੇ ਹਰਜੋਤ ਬੈਂਕ ਨਾਲ 86 ਬੱਕਰੇ ਵੇ 100 ਹੋਣੇ ਇਹ ਰੇਤਾ ਰੋਤਾ ਵੀ ਖਾ ਜਾਂਦਾ ਸਭ ਕੁਝ ਖਾ ਜਾਂਦਾ 15 ਵੀ ਖਾ ਜਾਂਦਾ ਮਗਰ ਚਲੋ ਇਸ ਮਸਲੇ 'ਚ ਮੈਂ ਨਹੀਂ ਬੋਲਣਾ ਔਰ ਮੈਂ ਵਾਕੇ ਨਹੀਂ ਬੋਲਿਆ ਚਲੋ ਕੱਲ ਤੱਕ ਫਿਰ ਮਾਨੇ ਜੋਇਲ ਸਾਹਿਬ ਨੇ ਟਵੀਟ ਕਰਤਾ ਫਿਰ ਇੱਕ ਹੋਰ ਚੈਨ ਨੇ ਚੜਾਤੀ ਫਿਰ ਦੂਜੇ ਨੇ ਚੜਾਤੀ ਫਿਰ ਤੀਜੇ ਨੇ ਚੜਾਤੀ ਮਗਰ ਜਦ ਮੈਂ ਇਹਦੀ ਟਵੀਟ ਪੜੀ ਉਦੋਂ ਮੇਰੇ ਤੋਂ ਰਿਆ ਨਹੀਂ ਗਿਆ ਕਿ ਮੈਂ ਕਿੱਡਾ ਝੂਠਾ ਹੇ ਮੋਦੂ ਆ ਵੇਖੋ ਕੀ ਕਹਿਣ ਰਿਹਾ ਕਹਿੰਦਾ ਇਹ ਪਹਿਲਾਂ ਮੈਂ ਸਾਰੀ ਟਵੀਟ ਪੜ੍ਹ ਦਿਆ ਤੇ ਫੇਰ ਬੋਲੂਗਾ ਤੁਹਾਨੂੰ ਜਸਟ ਲਰਨਡ ਅਬਾਊਟ ਬੇਸਲੈਸ ਅਲੀਗੇਸ਼ਨ ਮੇਡ ਬਾਏ ਅ ਟੈਂਟਡ ਆਫੀਸਰ ਅਗੇਂਸਟ ਮੀ ਐਂਡ ਮਾਈ ਵਾਈਫ ਪਹਿਲਾਂ ਹੀ ਉਹਨੂੰ ਤਾਂ ਟੈਂਟਡ ਕਰਤਾ ਇਨਸਪੈਕਟਰ ਨੇ ਐਨ ਇੰਜੈਂਪਲਰੀ ਆਈਪੀਐਸ ਆਫਸਰ ਵਿਦ ਅ ਸਪੌਟਲੈਸ ਰਿਕਾਰਡ ਆਪ ਦੀ ਘਰ ਦੀ ਨੂੰ ਕਹਿਤਾ ਕਿ ਇਤੋਂ ਤਾਂ ਇਮਾਨਦਾਰ ਕੋਈ ਹੈ ਜੀ ਚਲੋ ਘਰ ਵਾਲੇ ਦੀ ਮਜਬੂਰੀ ਵੀ ਹੁੰਦੀ ਆ ਕੋਈ ਇਹੋੀ ਗੱਲ ਨਹੀਂ ਹੁੰਦੀ ਮੈਂ ਕਹਿੰਦਾ ਮੈਂ ਵੀ ਕੰਨਾ ਇਮਾਨਦਾਰੀ ਹੋਣੀ ਨਹੀਂ ਮਗਰ ਭਾਈ ਤੂੰ ਤਾਂ ਨਾ ਨਾ ਬੋਲ ਬੀਜੀਪੀ ਬੋਲੇ ਕੋਈ ਹੋਰ ਬੋਲੇ ਤੇ ਮੈਂ ਗੱਲ ਨੂੰ ਮੰਨੂ ਆ ਮੈਂ ਆਪ ਮੰਨਦਾ ਮਗਰ ਖਲਕੀ ਘਰ ਵਾਲਾ ਘਰ ਵਾਲੀ ਦੀ ਸ਼ਿਫਟ ਕਰੀ ਜਾਵੇ ਘਰ ਵਾਲੀ ਘਰ ਵਾਲੇ ਦੀ ਕਰੀ ਜਾਵੇ ਤੂੰ ਹੀ ਵੀ ਕਹੂਗੇ ਹੁਣ ਕੀ ਇਹਨਾਂ ਨੂੰ ਕਹਣ ਅੱਗੇ ਆ ਵੇਖੋ ਕੀ ਕਹਿੰਦਾ ਕਹਿੰਦਾ ਵੀ ਵਿਲ ਬੀ ਫਾਈਲਿੰਗ ਅ ਡੈਫਰਮੇਸ਼ਨ ਸੂਟ ਐਂ ਕਹਿੰਦਾ ਐਜ਼ ਅ ਸੋਲਜਰ ਆਫ ਆਰਮੈਂਟ ਏਜਰੀ ਵਨ ਓਨੈਸਟੀ ਇਜ਼ ਮਾਈ ਧਰਮਾ ਉਹਨੇ ਕਿੱਡਾ ਓਨੈਸਟ ਆ ਉਹਦਾ ਉਥੋਂ ਦੀ ਰੇਤ ਦੀਆਂ ਖੱਡਾ ਬੋਲਦੀਆਂ ਨੇ ਰੋਜ਼ ਕੋਲ ਕੋਈ ਨਾ ਕੋਈ ਡਿੱਗ ਜਾਂਦਾ ਕੋਈ ਬੰਦ ਹੋ ਜਾਂਦਾ ਜਾਂ ਵਿਵੇਕਸ਼ੀਲ ਸੋਨੀ ਵਰਗੇ ਅਫਸਰ ਨਾਲ ਜਾ ਕੇ ਲੱਗ ਜਾਂਦੇ ਤੇ ਵੱਜ ਜਾਂਦਾ ਕਹਿੰਦਾ ਪ੍ਰਾਊਡ ਆਫ ਮਾਈ ਵਾਈਫ Who embodies professionalism and integrity we welcome any investigation to bring out the truth ਹੁਣ ਜੇ ਤੂੰ ਕੇਜਰੀਵਾਲ ਸਾਹਿਬ ਦਾ ਸੱਚਾ ਚਪਾਈ ਹੈ ਤੇ ਹਜੂਤ ਤੋਂ ਹੈ ਫਿਰ ਐ ਕਰ ਕਿ ਜਿਹੜੀ ਆਪਦੀ ਰਿਕੁਐਸਟੀ ਕੌਣ ਕਰ ਰਿਆ ਜੀਪੀਆਈ ਈਡੀ ਤੇ ਸੱਚੇ ਸ਼ਗਿਰਤ ਦਾ ਤਾਂ ਫਿਰ ਇਹੀ ਫੈਸਲਾ ਹੈ ਕਿ ਅੱਜ ਚਿੱਠੀ ਲਿਖ ਦੇ ਕਿ ਭਾਈ ਮੇਰੇ ਤੋਂ ਕੇਜਰੀਵਾਲ ਸਾਹਿਬ ਤੋਂ ਬਹਾਲਾ ਚਿਰ ਦੂਰ ਲਿਆ ਨਹੀਂ ਜਾਂਦਾ ਕਿਉਂਕਿ ਅਸੀਂ ਤੇਰਾ ਧਰਨਾ ਵੀ ਵੇਖਿਆ ਸੀ ਜਿਹੜਾ ਤੂੰ ਮਾਰਿਆ ਸੀ ਉਹ 20 ਸੈਕਿੰਡ ਵਾਲਾ ਧਰਨਾ ਕਿੱਥੇ ਮਜੀਠੀਆ ਭੁੱਲਿਆ ਚਾਰ ਤੇ ਆਏ ਪਤਾ ਨਹੀਂ ਕਿੱਥੋਂ ਆਏ ਤੇ ਕਦੋਂ ਚੁੱਕ ਕੇ ਰਹਿ ਗਏ ਮੈਂ ਮੈਂ ਤਾਂ ਧਰਨਾ ਦੇਖ ਲੇਕ ਰਾਤ ਨੂੰ ਜਦ ਮੈਨੂੰ ਨੀਂਦ ਨਹੀਂ ਆਉਂਦੀ ਮੈਂ ਤਾਂ ਧਰਨਾ ਹੀ ਦੇਖ ਲੈਂਦਾ ਹੱਥਾਂ 'ਚ ਪੈ ਜੀਦਾ ਕਿ ਬਾਪ ਪਾ ਲੈ ਤੇਰੇ শিরাਹਾਂ 'ਚ ਵੀ ਧਰਨਾ ਵਜਿਆ ਕਿੱਦਿ ਇੰਡੀਆ ਗੇਟ 'ਤੇ ਮਾਰਿਆ ਸੀ ਨਾ ਉੱਤੀ ਮਾਰਿਆ ਸੀ ਮਨੇ ਕੇਜਰੀ ਆਲ ਵੀ ਕਹਿੰਦਾ ਹਣਾ ਵਾਹੇ ਜੇ ਚਾਹੀ ਤੇਰੀ ਇਹ ਇਹਦੇ ਚਾਰ ਕਿ ਧਰਨੇ ਹੋਰ ਵਾਜਣ ਮੇਰੇ ਅੱਗੇ ਮੈਲਾ ਨਾ ਮੋਦੀ ਨੇ ਤਾਂ ਕਦੇ ਨਹੀਂ ਛੱਡਣਾ ਮਗਰ ਮੇਰਾ ਕਹਿਣ ਦਾ ਭਾਵ ਹੈ ਕਿ ਜੇ ਤੂੰ ਇੰਨਾ ਹੀ ਸਚਾਈ ਨੂੰ ਹੁਣ ਬਾਹਰ ਲਿਆਉਣਾ ਚਾਹੁੰਦਾ ਦੇ ਭਾਈ ਇਹ ਚਚਾਈ ਜੇ ਸਰਕਾਰ ਤੇ ਤੂੰ ਵਜੀਰ ਆ ਉਹ ਤਾਂ ਨਹੀਂ ਲਿਆ ਸਕਦਾ ਕੋਈ ਬੌਰ ਆ ਬਾਬਾ ਸਾਹਿਬ ਕਹਿ ਸਕਦੇ ਵਿਚਾਰੇ ਕਿ ਸਾਡਾ ਵਜੀਰ ਚੋੜ ਦੱਸੋ ਉਹਨੇ ਵਿਚਾਰੇ ਨੇ ਇਹੋ ਕਹੇ ਸਾ ਤੇ ਤੁਸੀਂ ਇਹ ਇਨਕੁਆਇਰੀ ਸੀਬੀਆਈ ਨੂੰ ਦੇ ਦਿਓ ਸੀਬੀਆਈ ਤੇ ਕਹਿ ਦੂੰ ਤੂੰ ਸੱਚਾ ਤੇ ਅਸੀਂ ਸਭ ਤੋਂ ਪਹਿਲਾਂ ਆ ਭੜੇ ਹੁਗੰਦਰ ਸਾਹਿਬ ਜਿਹੜਾ ਮਾਈਕ ਸੌਰੀ ਗੁਸਤਾਖੀ ਮੰਕੂ ਬੜਨਾ ਸਭ ਤੋਂ ਪਹਿਲਾਂ ਤਾੜੀ ਤਾਂ ਮੈਂ ਮਾਰੂ ਆ ਜੋਰ-ਜੋਰ ਦੀ ਮਾਰੂ ਕਿ ਇਹ ਵਾਕੇ ਇਹ ਜੋ ਕਹਿੰਦਾ ਕਿ ਐਡਾ ਇਮਾਨਦਾਰ ਬੰਦਾ ਏ ਤੋ ਔਰ ਅਗਲੀ ਗੱਲ ਸੁਣ ਲੋ ਇਹਨੂੰ ਤਾਂ ਹੁਣ ਕਵੀਨ ਦੀ ਚੇਤੇ ਆਈ ਆ ਚਿੱਠੀ ਕਦੋਂ ਦੀ ਲਿਖੀ ਆ ਵੇਖੋ ਵਾ ਮੈਡਮ ਕੀ ਲਿਖਦੀ ਆ ਕਹਿੰਦਾ ਆਏ ਹਮਦੁਲੀ ਸੰਬੱਠ ਡੇਟ ਔਨ 9 1 2024 ਇਹਨੇ ਚਿੱਠੀ ਲਿਖੀ ਆ ਅੱਜ ਤੋਂ ਕੋਈ 8-9 ਮਹੀਨੇ ਪਹਿਲਾਂ 7-8 ਮਹੀਨੇ ਪਹਿਲਾਂ ਹੈ ਨਾ 8 ਮੰਥਸ 8 ਮੰਥਸ ਪਹਿਲਾਂ 8 ਮਹੀਨੇ ਦਾ ਤੂੰ ਸੁਤਤਾ ਪਿਆ ਸੀ 8 ਮਹੀਨੇ ਦੇ ਤੱਕ ਮੈਨੇਜਮੈਂਟ ਚੱਲ ਰਹੀ ਸੀ ਕਦੇ ਉਹਨੂੰ ਮਨਾਉਂਦੇ ਸੀ ਉਹ ਰੁਸਦੀ ਸੀ ਫਿਰ ਉਹਨੂੰ ਮਤਲਬ ਕਹਿੰਦੇ ਸੀ ਕਿ ਤੈਨੂੰ ਵਧੀਆ ਪੋਸਟਿੰਗ ਦੇ ਦੇਵਾਂਗੇ ਉਹ ਕੁਝ ਹੋ ਜਾਂਦੀ ਸੀ ਤੇ ਫਿਰ ਮਤਲਬ ਰੱਪ ਜਾਣਦਾ ਕੀ ਮਤਲਬ ਇਹ ਕਿ ਕੁਝ ਚੱਲਦਾ ਸਰਕਾਰਾਂ ਮਗਰ ਅਕੀਲ ਜੇ ਤੇਨੂੰ 9 8 9 ਮਹੀਨੇ ਦਾ ਇਹ ਸਾਰੀ ਕੰਮ ਚੱਲ ਰਿਹਾ ਤੁਸੀਂ ਕਿਹੜਾ ਨਹੀਂ ਇਸ ਗੱਲ ਨੂੰ ਮੈਨੇਜ ਕਰੀਂ ਇਹਦਾ ਸੀਰੀਅਸ ਅਲਿਗੇਸ਼ਨ ਸਰ ਇਟਸ ਅਬਾਊਟ ਫਰਾਡਿੰਗ ਪੀਪਲ ਇਹ ਕਾਲ ਸੈਂਟਰ ਜੋ ਚੱਲਦਾ ਸੀ ਜੋ ਤੁਹਾਨੂੰ ਫੋਨ ਆਉਂਦੇ ਜਿਹਨਾਂ ਰੋਜ਼ ਸਾਈਬਰ ਕ੍ਰਾਈਮ ਤੁਸੀਂ ਜ਼ਿਕਰ ਕਰਦੇ ਹੋ ਕਿ ਕਿਸੇ ਤੋਂ 5000 ਲੈ ਕੇ ਕਿਸੇ ਤੋਂ 15000 ਲੈ ਕੇ ਥਿੰਕਿੰਗ अबाउट दैट ਸਾਈਬਰ ਕ੍ਰਾਈਮ ਆ ਫੋਟੋ ਕਰਕੇ ਵੀਡੀਓ ਆ ਮੈਂ ਘਰ ਦੀ ਫੋਟੋ ਵਿਖਾਉਣਾ ਕਿੱਥੇ ਮੈਂ ਆ ਜਾੜ ਕੇ ਆਇਆ ਆ ਬਗਿਆ ਜੀ ਜਿਹਦੀ ਬੇਸਮੰਦ ਚ ਇਹ ਚੱਲਦਾ ਸੀ ਇਹ ਸਾਈਬਰ ਕ੍ਰਾਈਮ ਦੀ ਵੀਡੀਓ ਵਿਖਾ ਇਹਦਾ ਐਡਰੈਸ ਲਿਖਿਆ ਤੁਸੀਂ ਵੀ ਜਾ ਕੇ ਦੇਖ ਕੇ ਆਇਓ ਇਹਦਾ ਐਡਰੈਸ ਲਿਖਿਆ 500 ਸਕੁਅਰ ਫੁੱਟ ਦਾ ਅਨਕੰਸਟਰਕਟਿਡ ਹਾਊਸ ਕਾਰਨਰ ਹਾਊਸ ਐਡ ਪੀਪੀ 29 ਸੈਕਟਰ 108 ਮੋਹਲੀ ਔਰ ਇਹ ਜਿਹੜਾ ਬੰਦਾ ਹੈ ਇਹ ਨੰਗਲ ਦਾ ਵਿਜੇ ਕਪੂਰੀਆ ਸਾਹਿਬ ਇਹਦੇ ਬਾਰੇ ਅੱਜ ਨਹੀਂ ਮੇਰੇ ਕੋਲ 6 ਮਹੀਨੇ ਪਹਿਲਾਂ ਵੀ ਖਬਰ ਆਈ ਸੀ ਕਿ ਇਹਦਾ ਅਰਜੋਤ ਬੈਂਕ ਨਾਲ ਬੜਾ ਪਿਆਰ ਹੈ ਔਰ ਇਹ ਨਾਲ ਮਿਲ ਕੇ ਕੋ ਕੰਮ ਆਪਸੇ ਇੱਕ ਦੂਜੇ ਦੀ ਮਦਦ ਕਰਦੇ ਆ। ਇੰਨਾ ਵੱਡਾ ਸਾਈਬਰ ਫਰੌਡ ਚੱਲ ਰਿਹਾ ਹੋਵੇ। 8-9 ਮਹੀਨੇ ਦੀ ਚਿੱਠੀ ਆ ਡੀਜੀਪੀ ਸਾਹਿਬ ਕੋਲ ਪਈ ਹੋਵੇ। ਡੂ ਯੂ ਐਕਸਪੈਕਟ ਦਾ ਡੀਜੀਪੀ ਟੂ ਡੂ ਜਸਟਿਸ ਟੂ ਜਿਹੜੇ 8-9 ਮਹੀਨਿਆਂ ਚ ਨਹੀਂ ਕਰ ਸਕੇ ਤੁਸੀਂ ਇੱਕ ਮਨਿਸਟਰ ਦੇ ਖਿਲਾਫ ਇੱਕ ਐਸਐਚਓ ਨੇ ਅਲਿਗੇਸ਼ਨਸ ਕਰਤੀਆਂ। ਇਕ ਆਪਦੇ ਸੀਨੀਅਰ ਅਫਸਰ ਖਿਲਾਫ ਕਰਤੀ ਮੈਂ ਕਹਿੰਦਾ ਚਲੋ ਸੱਚੇ ਹੋਣੇ ਮਗਰ ਇਹ ਸੱਚ ਹੈ ਕਿ ਝੂਠਾ ਇਹਦੀ ਇਨਕੁਆਇਰੀ ਤਾਂ ਭਾਈ ਜੇ ਕੋਈ ਇੰਡੀਪੈਂਡੈਂਟ ਇਨਕੁਆਇਰੀ ਹੋਊ ਕੋਈ ਸੀਪੀਆਈ ਕਰੂ ਕੋਈ ਈਡੀ ਕਰੂ ਫੇਰ ਹੀ ਪਤਾ ਲੱਗੂ ਨਾਟ ਦਾ ਪੰਜਾਬ ਪੁਲਿਸ ਇਟਸੈਲਫ ਜਿਹੜਾ ਇੱਥੇ ਰੋਮਾਂਟਿਕ ਆ ਰਿਹਾ ਬੀਬੀ ਸਾਹਿਬ ਬੋਲ ਰਹੀ ਹਾਲੇ ਅੰਮ੍ਰਿਤ ਮੈਂ ਆਖਾਂ ਮੈਂ ਮੈਨੇ ਪਰ ਤਾਂ ਡਾਊਟ ਦਿੰਨਾ ਇਸ ਸਤਕਾਰਯੋਗ ਸਾਡੇ ਮਨਿਸਟਰ ਸਾਹਿਬ ਦੀ ਵਾਈਫ ਨੂੰ ਹਾਏ ਬਬੂ ਗੋਚਾ ਜੀ ਤਾਂ ਨਹੀਂ ਕੀ ਇਹ ਲਟਕਟਾ ਮਗਰ ਮੈਂ ਉਹਨਾਂ ਨੂੰ ਸਤਿਕਾਰਯੋਗ ਨੇ ਮੈਂ ਉਹਨਾਂ ਨੂੰ ਬੈਨੀਫਿਟ ਆਉਟ ਆਉਟ ਦੇਣਾ ਮਗਰ ਹੁਣ ਇਹ ਡਾਊਟ ਕਲੀਅਰ ਕੌਣ ਕਰੂ ਡਾਊਟ ਦਾ ਇੰਡੀਪੈਂਡੈਂਟ ਏਜੰਸੀ ਕਰੂ ਕਿ ਮੈਂ ਤਾਂ ਚੀਫ ਮਿਨਿਸਟਰ ਸਾਹਿਬ ਨੂੰ ਕਹਿਣਾ ਟਵੀਟ ਕਰਾਈ ਯਾਰ ਟਵੀਟ ਕਰ ਆ ਅੱਜ ਟਵੀਟ ਤੇ ਵਿਆਪਤੀ ਕਰ ਦੇ ਜਦ ਇਹਨੇ ਅਖੀਰ ਚ ਕਹਿਤਾ ਵੀਰ ਵੈਲਕਮ ਐਨੀ ਇਨਵੈਸਟੀਗੇਸ਼ਨ ਟੂ ਬ੍ਰਿੰਗ ਆਊਟ ਦਾ ਟਰੂਥ ਕਿ ਫੇਰ ਭਾਈ ਸੱਚ ਤਾਂ ਤੱਕੇ ਬਾਹਰ ਆਉਣਾ ਜਾਂ ਤਾਂ ਹਾਈ ਕੋਰਟ ਛੂ ਮੋਟੋ ਮੋਟੋ ਨੋਟਿਸ ਲੈ ਲਵੇ ਕੇਸ ਦਾ ਕਿ ਜਾਂ ਤੁਸੀਂ सीबीआई ਨੂੰ ਭੇਜ ਦਿਓ ਤੇ ਲੱਗ ਜੂ ਪਤਾ ਜੇ ਸੱਚੇ ਹੋਗੇ ਤਾਂ ਕੌਣ ਫਸਾ ਸਕਦਾ ਤੁਹਾਨੂੰ ਕੋਈ ਫਸਾਤ ਪਹੁੰਚਾ